ਇਹਦੇ ਟੇਸਟ ਬਾਰੇ ਦੱਸ ਦੇ ਬਾਈ।
ਬਾਈ ਟੈਸਟ ਕਿਹੜਾ ਤੂੰ ਮੰਡੀ ਚੋਂ ਲਵੇਂਗਾ, ਨਾਲੇ ਇਹ ਖਾ ਕੇ ਦੇਖ ਲਈ, ਉਦੋਂ ਦਿਨ ਰਾਤ ਦਾ ਬੱਟਾ ਚੀਜ਼ ਆਈਟਮ ਹੁੰਦੀ ਆ ਆਪਣੇ। ਇਹ ਆਪਾਂ ਨੂੰ ਭਰਮ ਆਏ ਆ ਵੀ ਅਗਲਾ ਲਾਉਂਦਾ ਨਹੀਂ, ਕੁੱਲ ਚੀਜ਼ ਹੁੰਦੀ ਆ, ਜੀਰਾ ਵੀ ਕਰਕੇ ਦੇਖ ਲਿਆ, ਵਾਧੂ ਹੁੰਦਾ ਆਪਣੇ।
ਲੈ ਵੀ ਮਿੱਤਰੋ, ਬਾਈ ਦਾ ਵਹਿਮਾਂ ਚੋਂ ਕੱਢ ਰਿਹਾ, ਆਪਾਂ ਤਾਂ ਵਹਿਮਾਂ 'ਚ ਹੀ ਫਿਰਦੇ ਆ।
ਹਾਂ
ਜੀਰਾ ਵੀ ਹੁੰਦਾ, ਸੌਂਫ ਵੀ ਹੁੰਦੀ ਹੈ, ਅਦਰਕ ਵੀ ਹੁੰਦਾ।
ਹਾਂ, ਕੁੱਲ ਚੀਜ਼ ਕਰਕੇ।
ਤੇ ਉਧਰ ਅਦਰਕ ਹੈ, ਆਹ ਬਾਈ ਦੇ ਸਾਰੇ ਪੇੜ ਪੌਦੇ ਲਾਏ ਹੋਏ ਨੇਗੇ ਤੇ ਬਾਈ ਕੁਦਰਤੀ ਖੇਤੀ ਨੂੰ ਜ਼ਿਆਦਾ ਪਿਆਰ ਕਰਦਾ। ਬਾਈ ਕੋਈ ਸੰਦੇਸ਼ ਦੇਣਾ ਚਾਹਣਾ ਯਾਰ ਬਾਈ?
ਅੱਗ ਤੋਂ ਵੱਧ ਤੋਂ ਵੱਧ ਬੂਟੇ ਬਚਾਓ, ਆਪਣਾ ਵੀ ਸਰੀਰ ਬਿਮਾਰੀ ਠੁਮਾਰੀ ਤੋਂ ਬਹੁਤ ਵਧੀਆ ਰਵਾਂਗੇ ਜਿੰਨੇ ਅੱਗ ਨਾ ਲੱਗਣ ਦੋਵੇ। ਹੱਥ ਬੰਨ ਕੇ ਬੇਨਤੀ ਆ। ਇਹ ਵੀ ਆਪਾਂ ਭਗਵੰਤ ਮਾਨ ਨੂੰ ਐਲਾਨ ਕਰਦੇ ਆ ਵੀ ਕਿਹੜਾ ਬਚਾਊ ਉਹਨੂੰ ਰੁਪਈਏ ਦਵੇ, ਪੰਜ ਸੌ ਰੁਪਈਆ ਪਾਉਣਾ ਚਾਹੀਦਾ ਵੱਧ ਤੋਂ।
ਵੀ ਉਹਨੂੰ ਬੋਨਸ ਦੇਵੇ ਕਹਿੰਦਾ ਮੈਂ।
ਹਾਂ, ਬੋਨਸ ਦਵੇ, ਉਹ ਵੱਧ ਤੋਂ ਵੱਧ ਜ਼ਿਮੀਂਦਾਰ ਆਪ ਹੀ ਨਹੀਂ ਅੱਗ ਲਾਉਣਗੇ ਜੇ ਉਹ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੈ?
ਜਮਾ ਚੜ੍ਹਦੀ ਕਲਾ ਬਾਈ।
ਤੇ ਬਾਈ ਤੇਰੀ ਖੇਤੀ ਬਾਰੇ ਸੁਣਿਆ ਸੀ ਯਾਰ ਵੀ ਆਦੇ ਦੀ ਖੇਤੀ ਕਰਦਾ ਤੂੰ, ਕਿੰਨਾ ਕੁ ਟਾਈਮ ਹੋ ਗਿਆ ਬਾਈ ਨੂੰ?
ਹਾਂ ਬਾਈ। ਹਾਂ ਬਾਈ, ਆਪਾਂ ਨੂੰ ਆਪਾਂ ਨੂੰ ਚਾਰ ਸਾਲ ਹੋ ਗਏ ਬਾਈ ਕਰਦੇ ਨੂੰ।
ਇਹ ਚਿੜਕ ਕਿੱਥੋਂ ਪਾਈ ਬਾਈ? ਚਿੜਕ ਹੀ ਕਹਿ ਸਕਦਾ ਜਦੋਂ ਆਪਣੀ ਚੀਜ਼ ਨਵੀਂ ਹੈ ਨਾ।
ਹਾਂ ਬਾਈ, ਆਪਾਂ ਨੇ ਕਹਿੰਦੇ ਸੀ ਵੀ ਆਪਣੇ ਹੁੰਦਾ ਨਹੀਂ, ਆਪਾਂ ਪੰਜਾਬ 'ਚ ਕਰਕੇ ਦਿਖਾਤਾ, ਚਾਰ ਸਾਲਾਂ ਤੋਂ ਹੁੰਦਾ। ਆਪਾਂ ਨੇ ਪਹਿਲਾਂ ਖੇਡ ਜੀ ਕਰੀ ਦੀ ਵੀ ਵਧੀਆ ਹੋ ਗਿਆ, ਚਾਰੇ ਸਾਲ ਹੋ ਗਏ ਵੀ ਪੂਰਾ ਵਧੀਆ ਹੁੰਦਾ ਬਾਈ।
ਇਹ ਬਾਈ ਕਿ ਬੀ ਕਿਵੇਂ ਲਿਆਇਆ? ਮਤਲਬ ਯਾਰ ਆਪਣੇ ਤਾਂ ਯਾਰ ਲੋਕਾਂ ਨੂੰ ਬੀਜਣਾ ਵੀ ਨਹੀਂ ਆਉਂਦਾ ਬਾਈ ਇਹ।
ਹਾਂ ਹਾਂ ਬਾਈ, ਹਰੇਕ ਬੰਦਾ ਕਹਿੰਦਾ ਸੀ ਵੀ ਆਪਣੇ ਹੁੰਦਾ ਨਹੀਂ, ਆਪਾਂ ਨੂੰ ਤਿੰਨ ਕੁ ਕਿੱਲੋ ਮਿਲ ਗਿਆ, ਆਪਾਂ ਉਹ ਤੋਂ ਵੱਧ ਤਿਆਰ ਕਰ ਲਿਆ ਬਾਈ, ਵੀ ਆਪਣੀ ਧਰਤੀ 'ਚ ਹੁੰਦਾ ਇਹ ਵੀ।
ਹਾਂ ਅੱਛਾ, ਇਹ ਬਾਈ ਬਾਹਰ ਗਿਆ ਸੀ ਕਿਤੇ ਤੂੰ ਪਹਿਲਾਂ
ਐਮਪੀ ਚੋਂ ਮੰਗਾਏ ਦੀ ਬਾਈ, ਆਪਣਾ ਮਿੱਤਰ ਗਿਆ ਦੀ।
ਐਮਪੀ ਮਸ਼ੀਨ ਤੇ?
ਹਾਂ, ਤੂੜੀ ਵਾਲੀ ਲੈ ਕੇ ਉਹਨੇ ਲੈ ਕੇ ਦਿੱਤੀ ਦੀ।
ਅੱਛਾ, ਫਿਰ ਪਹਿਲਾ ਟ੍ਰਾਇਲ ਕਿਵੇਂ ਰਿਹਾ?
ਹਾਂ, ਪਹਿਲਾ ਟ੍ਰਾਇਲ ਪੂਰਾ ਵਧੀਆ ਰਿਹਾ ਬਾਈ ਪਹਿਲੇ ਸਾਲ।
ਅੱਛਾ ਬਾਈ,
ਹਾਂ, ਕਿੱਥੇ ਆਪਾਂ ਉਰੇ ਖੜੇ ਆ ਹੁਣ ਹਲਦੀ ਲਈ ਉਰੇ ਵਧੀਆ ਟ੍ਰਾਇਲ ਹੋਇਆ, ਫੁੱਲ ਬਟਾ ਫੁੱਲ।
ਅੱਛਾ ਬਾਈ ਆਹ ਹਲਦੀ ਦੀ ਖੇਤੀ ਕਰਦਾ ਬਾਈ। ਇਹਦੇ ਬਾਰੇ ਸਾਨੂੰ ਇਹ ਦੱਸ ਵੀ ਇਹਦੇ ਵਿੱਚ ਪਾਣੀ ਵਗੈਰਾ ਕਿਵੇਂ ਲੱਗਦਾਗਾ?
ਵੀ ਪਾਣੀ ਆਪਾਂ ਘੱਟ ਤੋਂ ਘੱਟ ਲਾਓ ਬਾਈ, ਜਦੋਂ ਇਹ ਬੀਜਣਾ ਹੁਣ ਆਪਣੇ ਆਹ ਬੱਟਾਂ ਨੇ ਕਿੰਨੀ ਬੱਟ ਵੱਡੀ ਹੋਊਗੀ ਉਨੀ ਵੱਧ ਨਿਕਲੂ ਇਹ।
ਅੱਛਾ, ਕਹਿੰਦਾ ਮਤਲਬ ਵੀ ਵੱਟ ਚੌੜੀ।
ਹਾਂ ਬਾਈ,
ਤੇ ਇੱਕ ਬਾਈ ਆਹ ਕੀ ਪਾਇਆ ਹੋਇਆ ਇਹਦੇ ਵਿੱਚ?
ਇਹ ਬਾਈ ਆਪਣੇ ਕਿਵੇਂ ਤੂੜੀਆ ਪਾਤਾ ਉਹ ਚੀਜ਼ ਆ, ਆਹ ਅਦਰਕ ਆ ਗਿਆ।
ਠੀਕ ਹੈ, ਨਹੀਂ ਆਹ
ਇਹ ਤਾਂ ਊਂ ਬਾਈ ਕੱਖ ਨੇ ਦੂਜੇ ਆਪਣੇ ਕਿਹੜੇ।
ਰਾਖ ਵਗੈਰਾ,
ਹਾਂ, ਇਹ ਸਵਾਹ ਪਾਈ ਹੋਈ ਆਪਣੀ ਸੈਲਰ ਦੀ ਲੈ ਕੇ, ਉਹ ਚ ਪਲਾਈ ਰਹਿੰਦੀ ਆ ਬਾਣ ਚ।
ਇਹਦਾ ਮਤਲਬ ਪਲਾਈ ਵਾਸ ਪਲਾਈ ਜ਼ਰੂਰੀ ਹੈ ਨਾ।
ਹਾਂ ਹਾਂ ਬਾਈ,
ਠੀਕ ਹੈ। ਸਪਰੇਅ ਬਾਈ ਕਿੰਨੀ ਕੁ ਹੋ ਜਾਂਦੀ ਹੈ?
ਇਹ ਕੁਛ ਨਹੀਂ ਕਰੀ ਬਾਈ ਆਪਣੇ ਚਾਰ ਸਾਲਾਂ ਤੇ, ਇਹ ਤੇ ਕੁਛ ਨਹੀਂ ਦਿੱਕਤ,
ਸਪਰੇਅ ਦੀ ਕੋਈ ਦਿੱਕਤ ਨਹੀਂ। ਅੱਛਾ, ਵੀ ਮਤਲਬ ਨੈਚੁਰਲ ਖੇਤੀ ਕਹਿ ਸਕਦੇ ਇਹਨੂੰ।
ਜਮਾ ਜਮਾ ਬਾਈ ਕੁਛ ਨਹੀਂ।
ਤੇ ਬਾਈ ਇਹ ਮਤਲਬ ਹੁਣ ਤੇਰੇ ਇਹ ਕਿੰਨਾ ਕੁ ਨਿਕਲਿਆ ਹੁੰਦਾ ਲਗਭਗ?
ਬਾਈ ਆਪਣੇ ਪਰ ਵੀ ਤਿੰਨ ਚਾਰ ਕੁਇੰਟਲ ਤੋਂ ਟੱਪ ਕੇ ਦੀ ਆਪਾਂ ਥੋੜਾ ਸੌ ਲਾਉਣੇ ਆ, ਉਹਦੇ ਕਰਕੇ ਵੀ ਘੱਟ ਵੱਜਦਾ ਵੀ ਵਧੀਆ ਹੁੰਦਾ।
ਹਾਂ
ਐਤਕੀ ਗਰਮੀ ਕਰਕੇ ਥੋੜਾ ਜਿਹਾ ਕੱਦ ਘੱਟ ਆ, ਉਹ ਗਰਮੀ ਤੋਂ ਹਰੇਕ ਥਾਂ ਵੀ ਦਿੱਕਤ ਆਈ ਆ, ਪਰ ਵੀ ਬਹੁਤ ਵਧੀਆ ਹੋ ਗਿਆ, ਆਏ ਸਾਲ ਵਧੀਆ ਹੁੰਦਾ।
ਅੱਛਾ,
ਹੁਣ ਵੀ ਇੱਕ ਬਾਬੇ ਦੀ ਕਿਰਪਾ ਨਾਲ ਪੂਰਾ ਫੁੱਲ ਵਧੀਆ ਹੋਊਗਾ।
ਤੇ ਦੂਜੀ ਗੱਲ ਇਹ ਪੁੱਛਣੇ ਬਾਈ, ਡਿਮਾਂਡ ਕਿੰਨੀ ਕਾ ਫਿਰ ਇਹਦੀ?
ਡਿਮਾਂਡ ਦਾ ਬਾਈ ਪੁੱਛੀ ਨਾ, ਫੁੱਲ ਪੂਰੀ ਫੁੱਲ ਆ।
ਫੁੱਲ ਦਾ ਮਤਲਬ?
ਪੂਰੀ, ਬਸ ਤੂੰ ਹੁਣ ਬਾਬੇ ਦੀ ਕਿਰਪਾ।
ਅੱਛਾ, ਫੁੱਲ ਕਿਰਪਾ।
ਹਾਂ ਜਮਾ, ਹਾਂ ਜਮਾ ਜਮਾ ਬਾਈ, ਆਦੇ ਵਾਲੀ ਕਹਿੰਦਾ ਹਰੇਕ ਦਾ ਮੈਂ।
ਹੁਣ ਤਾਂ ਅੱਧਾ ਅੱਧਾ ਹੋਈ ਵੀ ਹੈ।
ਹਾਂ ਬਸ ਆਦੇ ਵਾਲਾ ਬਾਈ।
ਅੱਛਾ, ਪਿੰਡ 'ਚ ਫਿਰ ਕੀ ਨਾਂ ਤੇ ਜਾਣਦੇ ਨੇ ਬਾਈ? ਅੱਛਾ, ਤੇ ਬਾਈ ਮਾੜਾ ਪਿੰਡ ਬਾਰੇ ਵੀ ਦੱਸ ਦਿਓ, ਕੀ ਨਾਮ ਆ?
ਹਾਂ ਬਾਈ, ਪਿੰਡ ਆਪਣਾ ਸ਼ੇਰੋਂ ਆ।
ਬਾਈ ਬਾਈ ਦਾ ਪਿੰਡ ਸ਼ੇਰੋਂ ਆ। ਸ਼ੇਰੋਂ ਦੇ ਬਾਈ ਇੱਕੋ ਯਾਰ ਤੁਹਾਡੇ ਗੀਤਕਾਰ ਵੀ ਆ ਮੁੰਡਾ
ਹਾਂ ਮਣੀ ਬਾਈ, ਉਹ ਆਪਣਾ ਮਿੱਤਰਾ ਪੂਰਾ।
ਕੈਪਸੂਲ ਵਾਲਾ
ਹਾਂ ਹਾਂ ਬਾਈ, ਉਹਦਾ ਵੀ ਗੀਤ ਪੂਰਾ ਫੁੱਲ ਚੜਿਆ, ਵੱਧ ਕੇ ਸ਼ੇਅਰ ਕਰੋ ਉਹਨੂੰ ਬੰਦੇ ਨੂੰ ਬਾਈ।
ਬੰਦਾ ਬੀਜ ਲੈ ਕੇ ਜਾਣਾ ਚਾਹੁੰਦਾ ਹੋਵੇ ਤਾਂ ਦੇ ਸਕਦੇ ਹੋ?
ਉਹਦੀ ਬਾਈ ਉਹ ਘੱਟ ਤੋਂ ਘੱਟ ਦਵਾਂਗੇ ਕਿ ਆਪਾਂ ਨੂੰ ਨਹੀਂ ਬਾਦਾ ਵੱਡੇ ਭਾਈ ਆਏ ਸਾਲ।
ਅੱਛਾ,
ਹਾਂ ਬਹੁਤ ਘੱਟ ਬਾਦਾ, ਪ੍ਰਵਾਸੀ ਵਾਲੇ ਆਉਂਦੇ ਨੇ, ਵੀ ਲੱਗ ਜਾਂਦਾ ਆਏ ਸਾਲ।
ਠੀਕ ਹੈ।
ਹਾਂ
ਤੇ ਬਾਈ ਥੋੜਾ ਇਹਦੇ ਬਾਰੇ ਦਿਖਾਓਗੇ ਵੀ ਇਹ ਕਿਵੇਂ ਹੁੰਦਾ ਜੜ ਦੇ ਵਿੱਚੋਂ, ਮਾੜਾ ਫੁੱਲ ਪੱਟ ਕੇ ਦਿਖਾ ਸਕਦੇ ਹੋ?
ਹਾਂ ਹਾਂ, ਉਹ ਬਹੁਤ ਵਧੀਆ ਇਹਦਾ ਆਈ ਵੀ ਬਣਿਆ ਬਹੁਤ ਵਧੀਆ ਪਰ ਨਾਲੋਂ। ਆਹ ਦੇਖ ਲਓ ਚੀਜ਼ ਪੂਰੀ ਕੁਆਲਿਟੀ ਵਧੀਆ
ਇਹ ਬਾਈ ਹਲਦੀ ਵਾਂਗੂ ਹੀ ਨਿਕਲਦਾ ਬਸ।
ਜਮਾ ਬਈ, ਹਲਦੀ ਵਾਲਾ ਸੇਮ ਸੌਦਾ ਜਮਾ ਉਹੀ ਚੀਜ਼ ਆ।
ਠੀਕ ਹੈ।
ਦੇਖ ਲਓ ਹੁਣ ਕਿੰਨਾ ਬਣਿਆ ਖੜਾ, ਹਜੇ ਇਹਦਾ ਲਾ ਲਓ ਆ ਪਿਆ ਡੇਢ ਮਹੀਨਾ ਪਿਆ ਪੂਰਾ ਬਣਨ ਤੇ। ਆਪਾਂ ਪਾਉਨੇ ਮੱਗਰ 'ਚ ਜਾ ਕੇ ਆਪਦਾ, ਉਦੋਂ ਨੂੰ ਪੂਰਾ ਫੁੱਲ ਵਧੀਆ ਬਣੂ।
ਇਹ ਦੀਵਾਲੀ ਤੋਂ ਪਹਿਲਾਂ ਪੱਟਿਆ ਜਾਂਦਾ ਕਿ ਬਾਅਦ ਚ?
ਨਾ, ਦੀਵਾਲੀ ਤੋਂ ਬਾਅਦ ਵੱਡੇ ਭਾਈ।
ਅੱਛਾ, ਕਣਕ ਬੀਜਣ ਤੋਂ ਲਗਭਗ।
ਹਾਂ, ਕਣਕ ਬੀਜ ਕੇ ਉਦੋਂ ਬਾਅਦ ਕਦੋਂ ਕਣਕ ਨੂੰ ਆਪਾਂ ਪਾਣੀ ਲਾਵਾਂਗੇ, ਉਹਦੀ ਸਾਗ ਚ ਪਾਉਂਦੇ ਵੱਧ ਤੋਂ ਵੱਧ ਆਪਾਂ। ਉਦੋਂ ਪਹਿਲਾਂ ਤਾਂ ਕੋਈ ਪਾਉਂਦੀ ਨਹੀਂ ਜ਼ਿਮੀਂਦਾਰ, ਨਾ ਕੋਈ ਹੋਰ ਪਾਵੇ।
ਹਾਂ ਹਾਂ, ਠੀਕ ਹੈ ਠੀਕ ਹੈ।
ਹਾਂ, ਜਦੋਂ ਪਾਵਾਂਗੇ ਸਿਆਲ ਚ ਪਾਵਾਂਗੇ।
ਠੀਕ। ਇੱਕ ਬਾਈ ਤੈਨੂੰ ਮੇਰੀ ਮੇਰੀ ਹੋਰ ਬਹੁਤ ਵਧੀਆ ਲੱਗੀ ਗੱਲ ਤੇਰੀ ਆ ਬਾਈ ਯਾਰ, ਦਰਖਤ ਬਹੁਤ ਲਾ ਰੱਖਿਆ ਤੈਂ।
ਹਾਂ ਬਾਈ, ਪੂਰੇ ਫੁੱਲ ਵਟਾ ਫੁੱਲ ਨੇ ਸਾਰੇ ਇੰਨੀ ਵੀ
ਹਾਂ, ਅੱਛਾ, ਇੱਕ ਯਾਰ ਭੁਲੇਖੇ ਹੁੰਦੇ ਆ ਨਾ, ਮੇਰੇ ਨਹੀਂ ਸਾਰੇ ਲੋਕਾਂ ਦੇ ਭੁਲੇਖੇ ਨੇ। ਇੱਕ ਤਾਂ ਇਹਦੇ ਟੇਸਟ ਬਾਰੇ ਦੱਸ ਦੇ ਬਾਈ,
ਬਾਈ। ਟੈਸਟ ਕਿਹੜਾ ਤੂੰ ਮੰਡੀ ਚੋਂ ਲਵੇਂਗਾ, ਨਾਲੇ ਇਹ ਖਾ ਕੇ ਦੇਖ ਲਈ, ਉਦੋਂ ਦਿਨ ਰਾਤ ਦਾ ਬੱਟਾ
ਵਧੀਆ ਆਪਣੇ ਵਾਲਾ ਕਿ ਉਹ?
ਆਪਣੇ ਵਾਲਾ ਵਧੀਆ ਬਾਈ।
ਅੱਛਾ, ਦੂਜੀ ਗੱਲ ਬਾਈ, ਇਹ ਬੀਜਦਾ ਕਦੋਂ ਆ? ਬਿਜਾਈ ਦਾ ਟਾਈਮ ਕੀ ਹੈ ਇਹਦਾ? ਦੇਸੀ ਮਹੀਨਾ
ਬਾਈ ਇਹਦਾ ਮਾਰਚ ਤੋਂ ਲਾ ਕੇ ਚੌਥੇ ਮਹੀਨੇ ਤੱਕ ਵੇਚਦਾ, ਦੋ ਮਹੀਨੇ ਕਦੋਂ ਵੀ ਬਾਹਣ ਵਿਹਲਾ ਹੋ ਸਕਦਾ।
ਇਹ ਚੌਥੇ ਮਹੀਨੇ, ਇਹਦਾ ਮਤਲਬ ਆਪਣੇ ਕੋਲੇ ਮਾਰਚ ਅਪ੍ਰੈਲ, ਪੰਤਾਲੀ ਦਿਨ ਕਹਿ ਸਕਦੇ ਆਪਾਂ ਬੀਜਣ ਦੇ।
ਅਪ੍ਰੈਲ ਪਰ ਹਾਂ ਬੀਜ ਸਕਦੇ ਆਪਾਂ ਬਾਹਣ ਦੇ ਹਿਸਾਬ ਨਾਲ। ਹਾਂ ਬਾਈ, ਹਾਂ ਉਹਦਾ ਕੋਈ ਚੱਕਰ ਨਹੀਂ,
ਠੀਕ ਹੈ ਬਾਈ, ਮਤਲਬ ਟੇਸਟ ਵੀ ਵਧੀਆ ਤੇ ਮੌਸਮ ਪੂਰਾ ਅਨੁਕੂਲ ਆ ਬਾਈ।
ਸਾਰਾ ਕੁਝ ਬਾਈ। ਬਾਈ ਪਰ ਚਾਰ ਪਾਉਣ ਵਾਲੇ ਦੋ ਤਿੰਨ ਘਰ ਲੈ ਗਏ, ਬਹੁਤ ਵਧੀਆ ਚਾਰ ਬਣਿਆ। ਹੁਣ ਵੀ ਡਿਮਾਂਡ ਫੁੱਲ ਮੰਗਦੇ ਨੇ, ਨਾਲੇ ਦੁੱਗਣੇ ਆਪਾਂ ਨੂੰ ਉਹ ਕਰਕੇ ਗਏ ਨੇ ਮਾਨ ਤਾਨ।
ਠੀਕ ਹੈ। ਇਸ ਤੋਂ ਬਾਅਦ ਹੋਰ ਕੀ ਬਈ ਨਾਲ ਬੀਜਿਆ ਹੋਇਆ ਘਰ ਵਾਸਤੇ?
ਬਾਈ ਹੁਣ ਕਿਵੇਂ ਆਪਾਂ ਸਿਆਲ ਚ ਹੁਣ ਲਾ ਲਾ ਤੋਰੀ ਕੱਦੂ ਵਾਧੂ ਦੀ ਮੂਹਰੇ ਜੇ ਸਿਆਲ ਦੇ ਫਸਲਾਂ ਹੁੰਦੇ ਨੇ ਵੀ ਕੁੱਲ ਚੀਜ਼ ਹੁੰਦੀ ਹੈ, ਜੀਰਾ ਵੀ ਹੁੰਦਾ ਆਪਣੇ, ਸੌਂਫ ਵੀ ਹੁੰਦੇ, ਕੁਛ ਮਰਜ਼ੀ ਲਾ ਲਓ, ਸਾਰੀ ਚੀਜ਼ ਆਈਟਮ ਹੁੰਦੀ ਹੈ ਆਪਣੇ। ਇਹ ਆਪਾਂ ਨੂੰ ਭਰਮ ਆਇਆ ਵੀ ਅਗਲਾ ਲਾਉਂਦਾ ਨਹੀਂ, ਕੁੱਲ ਚੀਜ਼ ਹੁੰਦੀ ਹੈ, ਜੀਰਾ ਵੀ ਕਰਕੇ ਦੇਖ ਲਿਆ, ਵਾਧੂ ਹੁੰਦਾ ਆਪਣੇ।
ਲੈ ਵੀ ਮਿੱਤਰੋ, ਬਾਈ ਦਾ ਵਹਿਮਾਂ ਚੋਂ ਕੱਢ ਰਿਹਾ, ਆਪਾਂ ਤਾਂ ਵਹਿਮਾਂ 'ਚ ਹੀ ਫਿਰਦੇ ਆ।
ਹਾਂ ਚੀਜ਼ ਆ ਆਇਆ ਯੂਪੀ ਚੋਂ ਗੰਨਾ ਬਾਈ, ਵੱਡੇ ਭਾਈ ਕੜਾ ਲੱਗਿਆ ਹੋਇਆ ਉਧਰ, ਦਿਖਾਵਾਂਗੇ ਕੋਠੇ ਕੋਲੇ ਆਪਾਂ।
ਜੀਰਾ ਵੀ ਹੁੰਦਾ, ਸੌਂਫ ਵੀ
ਜਾਮਣ ਆਪਣੇ ਖੇਤ ਮਿਲਣਗੀਆਂ।
ਅੰਬ ਵੀ ਲਾਏ। ਠੀਕ ਹੈ ਬਾਈ,
ਠੀਕ ਹੈ, ਇਹ ਕਿੰਨਾ ਵੱਧਦਾ ਆਪਾਂ ਬੂਟੇ ਨੂੰ ਬਚਾਵਾਂਗੇ ਉਨੀ ਆਪਣਾ ਫਾਇਦਾ ਹੋਊ ਸਰੀਰ ਦਾ।
ਕਹਿਣਾ ਮਤਲਬ ਕੁਦਰਤ ਨੂੰ ਵੀ ਪਿਆਰ ਕਰਦਾ ਹੈ।
ਬਾਈ ਕੁਦਰਤ ਨੂੰ ਫੁੱਲ ਵੱਟ ਕੇ ਫੁੱਲ
ਮੈਨੂੰ ਤਾਂ ਇੱਕ ਹੋਰ ਕਾਰਨ ਲੱਗਦਾ ਬਾਈ ਯਾਰ, ਤੇਰੇ ਖੇਤ ਦੇ ਵਿੱਚ ਆਦਾ ਹੋਣ ਦਾ ਕਾਰਨ ਇਹ ਵੀ ਹੈ ਯਾਰ, ਦਰਖਤਾਂ ਦਾ ਵੀ ਰੋਲ ਹੈ।
ਬਾਈ ਹੈਗਾ। ਆ ਦੇਖ ਇੱਧਰ ਕੁੱਲ ਚੀਜ਼ ਮਿਲੂਗੀ, ਭਰਿੰਡੀ ਦੇਖ, ਆ ਜਾਮਣ ਦੇਖ,
ਠੰਡਾ ਉਰੇ ਯਾਰ ਬਾਈ।
ਸਹੀ ਹੈ।
ਇੱਧਰ ਆਹ ਦੇਖ ਆਪਣੇ ਆਹ ਗੰਨਾ ਲਾਇਆ ਹੋਇਆ ਯੂਪੀ ਚੋਂ ਲਿਆ ਕੇ ਬੜੇ ਭਾਈ।
ਇਹ ਬਾਈ ਵੈਰਾਈਟੀ ਦਾ ਨਾਮ ਪਤਾ ਤੈਨੂੰ?
ਇਹ ਤਾਂ ਬਾਈ ਅਸੀਂ ਜਾਂਦੇ ਭੂ ਦਾ ਕੰਮ ਕਰਦੇ, ਉਧਰੋਂ ਖਿੱਚ ਲਿਆਏ ਬਸ ਆ ਕੇ ਉਰੇ ਲਾਤਾ ਆਪਾਂ ਨੇ।
ਲੈ ਵੀ ਮਿੱਤਰੋ, ਜਿਵੇਂ ਆਪਣੇ ਚੈਨਲ ਦਾ ਨਾਮ ਹੈ ਦੇਸੀ ਜੱਟ ਪੇਂਡੂ ਬੋਲੀ, ਬਾਈ ਵੀ ਦੇਸੀ ਜੱਟ ਹੀ ਆ ਹੈਗਾ ਤਾਂ ਹੈ ਨਾ ਬਾਈ।
ਹਾਂ ਜਮਾ ਜਮਾ। ਉਧਰ ਦੇਖ ਆਪਣੇ ਨੂੰ ਝੂੜਾ ਮਿਲੂ।
ਆਹ ਦੇਖ ਬਾਈ, ਬਾਈ ਟਰਾਂਸਫਾਰਮ ਤੱਕ ਪਹੁੰਚਿਆ ਪਿਆ ਬਾਈ ਦਾ ਗੰਨਾ ਦੇਖ।
ਹਾਂ, ਘੱਟੋ ਘੱਟ ਤੇਰਾਂ ਫੁੱਟ ਚੌਦਾਂ ਫੁੱਟ ਕੱਦ ਹੋਊਗਾ ਇਹਦਾ।
ਸਹੀ ਹੈ ਬਾਈ।
ਕਿਵੇਂ ਉਧਰ ਹੁੰਦਾ, ਇੱਧਰ ਨਸੂੜਾ ਨਹੀਂ ਹੈਗਾ ਕਿਸੇ ਦੇ ਆਪਣੇ ਪੰਜਾਬ 'ਚ, ਤੇ ਕੋਈ ਵੀ ਬੰਦਾ ਕਹੇ ਨਸੂੜਾ।
ਨਾ ਲੈ ਬਾਈ, ਬਾਈ ਬਹੁਤ ਖਾਸੀਅਤਾਂ ਮਿਲਣਗੀਆਂ ਤੈਨੂੰ ਬਾਈ ਦੇ ਖੇਤ ਚੋਂ।
ਹਾਂ, ਇੱਧਰ ਲਾ ਲਾ ਬਈ ਆਪਣੇ ਜੰਮ।